ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ। ਸਚਾ ਮਨ ਵਸਾਇਆ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ ਨਿਮਾਣਿਆਂ ਦੇ ਮਾਣ, ਨਿਥਾਣਿਆਂ ਦੇ ਤਾਣ, ਨਿਉਟਿਆਂ ਦੀ ਓਟ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਅਨੰਦ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦਾ ਪਾਵਨ ਸ਼ਬਦ ਤੇਰ੍ਹਵੀਂ ਪੌੜੀ ਹੈ ਅਨੰਦ ਸਾਹਿਬ ਦੀ। ਤਾਂ ਸਤਿਗੁਰੂ ਆਨੰਦ ਦਾ ਸਲੀਕਾ, ਆਨੰਦ ਦਾ ਤਰੀਕਾ ਸਾਨੂੰ ਦੇ ਰਹੇ ਨੇ। ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਸੁਰ ਨਰ, ਸੁਰ ਦੇਵਤੇ, ਮੁਨ ਜਨ, ਮੁਨੀ ਲੋਕ, ਰਿਸ਼ੀ ਲੋਕ, ਜਿਹੜਾ ਅੰਮ੍ਰਿਤ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਨੂੰ ਦੇ ਰਹੇ ਨੇ, ਉਹ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ ਉਸ ਅੰਮ੍ਰਿਤ ਨੂੰ ਦੇਵਤੇ ਵੀ ਤਰਸਦੇ ਨੇ, ਰਿਸ਼ੀ ਮੁਨੀ ਵੀ ਤਰਸਦੇ ਨੇ, ਸਾਧੂ ਮਹਾਤਮਾ ਵੀ ਤਰਸਦੇ ਨੇ, ਹਰ ਕੋਈ ਤਰਸਦਾ ਹੈ, ਪਰ ਸਤਿਗੁਰੂ ਉਹ ਤੇਰੀ ਝੋਲੀ ਦੇ ਵਿੱਚ ਪਾ ਰਹੇ ਨੇ।
ਹੁਣ ਪਹਿਲਾਂ ਦੇ ਸਮੇਂ ਦਾ ਜ਼ਿਕਰ ਹੈ ਕਿ ਪਹਾੜਾਂ ਦੀਆਂ ਕੰਦਰਾਂ ਤੇ ਜਾਂ ਗੁਫਾਵਾਂ ਦੇ ਵਿੱਚ ਬਹਿ ਜਾਣਾ ਜਾ ਕੇ ਰੱਬ ਨੂੰ, ਰੱਬ ਦਾ ਆਨੰਦ ਲੈਣ ਦੇ ਲਈ। ਹੁਣ ਸਤਿਗੁਰੂ ਕਹਿੰਦੇ ਨੇ ਤੈਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ ਹੈ, ਘਰ ਹੀ ਮੈਂ ਅੰਮ੍ਰਿਤ ਪਾਇਓ, ਹਿਰਦੇ ਰੂਪੀ ਘਰ ਦੇ ਵਿੱਚ ਹੀ ਤੈਨੂੰ ਅੰਮ੍ਰਿਤ ਮਿਲ ਸਕਦਾ ਹੈ। ਕਿਤੇ ਜਾਣ ਦੀ ਜ਼ਰੂਰਤ ਨਹੀਂ ਹੈ, ਕਿਤੇ ਭਟਕਣ ਦੀ ਜ਼ਰੂਰਤ ਨਹੀਂ ਹੈ। ਸੋ ਅੰਮ੍ਰਿਤ ਗੁਰ ਤੇ ਪਾਇਆ, ਇਹ ਅੰਮ੍ਰਿਤ ਮਿਲਦਾ ਗੁਰੂ ਮੁਬਾਰਕ ਚਰਨਾਂ ਦੇ ਵਿੱਚ। ਘਰ ਬਹਿ ਕੇ ਚਰਨਾਂ ਨੂੰ ਧਿਆ ਲੈ, ਭਾਵੇਂ ਗੁਰਦੁਆਰੇ, ਜਿਹੜੇ ਵੀ ਧਰਮ ਨੂੰ ਮੰਨਦਾ ਉਸ ਧਰਮ ਦੇ ਮੁਤਾਬਕ ਆਪਣੇ ਇਸ਼ਟ ਨੂੰ ਮੰਨਣਾ, ਉਹਨਾਂ ਦੇ ਅਲਫਾਜ਼ ਸੁਣਨੇ ਅਤੇ ਫਿਰ ਰੱਬ ਦੇ ਰਸਤੇ 'ਤੇ ਚੱਲਣਾ। ਤਾਂ ਸਾਰੇ ਇਸ਼ਟ ਚੰਗੇ ਨੇ, ਸਾਰੇ ਧਰਮ ਚੰਗੇ ਨੇ, ਪਰ ਤੂੰ ਅੰਮ੍ਰਿਤ ਲੈਣਾ, ਜਿੱਥੋਂ ਤੈਨੂੰ ਮਿਲੇ ਤੂੰ ਅੰਮ੍ਰਿਤ ਲੈ। ਸਤਿਗੁਰੂ ਕਹਿੰਦੇ ਨੇ ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਅੰਮ੍ਰਿਤ ਪਾਉਣ ਦਾ ਸਤਿਗੁਰੂ ਕਹਿੰਦੇ ਨੇ ਸਲੀਕਾ ਹੈ। ਪਹਿਲਾਂ ਤਾਂ ਇਹ ਗੁਰੂ ਅੰਮ੍ਰਿਤ ਅੰਮ੍ਰਿਤ ਜਿਹੜਾ ਹੈ ਗੁਰੂ ਤੋਂ ਮਿਲਦਾ ਹੈ। ਉਹ ਤੋਂ ਬਾਅਦ ਸਤਿਗੁਰੂ ਸਲੀਕਾ ਦੇ ਰਹੇ ਨੇ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀ। ਜਦੋਂ ਅਸੀਂ ਗੁਰੂ ਦੇ ਕੋਲ ਆਵਾਂ ਆਵਾਂਗੇ, ਗੁਰੂ ਨੇ ਸਾਡੇ 'ਤੇ ਕਿਰਪਾ ਕਰਨੀ ਹੈ। ਅਤੇ ਕਿਰਪਾ ਉਦੋਂ ਹੁੰਦੀ ਹੈ ਤਾਂ ਜਦੋਂ ਸੱਚਾ ਮਨ, ਜਦੋਂ ਸਾਡੇ ਮਨ ਦੇ ਵਿੱਚ ਅਸੀਂ ਮਨ ਨੂੰ ਸੁਚੇਤ ਕਰਕੇ ਹਰ ਇੱਕ ਗੱਲ ਤੋਂ ਅਵੇਅਰ ਹੋ ਕੇ ਮਨ ਨੂੰ ਸੁੱਚਾ ਕਰਦੇ ਹਾਂ, ਨਿਰਮਲ ਕਰਦੇ ਹਾਂ, ਉਦੋਂ ਜਾ ਕੇ ਗੁਰੂ ਦੀ ਸਾਡੇ 'ਤੇ ਕਿਰਪਾ ਹੁੰਦੀ ਹੈ। ਮਨ 'ਤੇ ਕੁਝ ਹੋਰ ਚੱਲਦਾ ਅਤੇ ਸਾਡੇ ਦਿਲ ਦਿਮਾਗ ਦੇ ਵਿੱਚ ਗੱਲਾਂ ਹੋਰ ਚੱਲਦੀਆਂ ਨੇ, ਤਾਂ ਫਿਰ ਉਹ ਰੱਬ ਦੇ ਰਸਤੇ ਤੋਂ ਭਟਕਿਆ ਰਹਿੰਦਾ, ਖੁਸ਼ੀਆਂ ਤੋਂ, ਆਨੰਦ ਤੋਂ ਭਟਕਿਆ ਰਹਿੰਦਾ। ਤਾਂ ਸਤਿਗੁਰੂ ਕਹਿੰਦੇ ਨੇ ਕਿ ਦਿਲੋਂ ਮੁਹੱਬਤ ਜਿਨ, ਬਾਬਾ ਫਰੀਦ ਜੀ ਕਹਿੰਦੇ ਨੇ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਭਾਵੇਂ ਇਨਸਾਨ ਦੇ ਕੋਲ ਚੰਗੇ ਰੁਤਬੇ ਨੇ, ਚੰਗੀ ਮਾਇਆ ਹੈ, ਦੁਨੀਆ ਦੇ ਹਰ ਇੱਕ ਰਿਸ਼ਤੇ 'ਤੇ ਨਿਭਦਾ ਹੋਵੇ, ਪਰ ਸਤਿਗੁਰੂ ਕਹਿੰਦੇ ਜਦੋਂ ਰੱਬ ਦੇ ਰਸਤੇ ਦੀ ਗੱਲ ਆਉਂਦੀ ਹੈ, ਰੱਬ ਦੇ ਦਰ 'ਤੇ ਜਾਣਾ ਤਾਂ ਉਦੋਂ ਕੱਚਾ ਹੈ। ਕੱਚੇ ਦਾ ਭਾਵ ਇਹਨੇ ਗੁਰੂ ਦੇ ਦੁਆਰੇ 'ਤੇ ਨਮਸਕਾਰ ਕਰਨੀ, ਅੰਦਰੋਂ ਕੁਝ ਹੋਰ ਅਤੇ ਬਾਹਰੋਂ ਕੁਝ ਹੋਰ ਬਣ ਕੇ ਚੱਲਦਾ। ਤਾਂ ਸਤਿਗੁਰੂ ਕਹਿੰਦੇ ਨੇ ਫਿਰ ਭਾਈ ਇਹ ਕਿਸੇ ਦਾ ਨਹੀਂ, ਆਪਣੇ ਆਪ ਨੂੰ ਉਜਾੜ ਰਿਹਾ, ਆਪਣੇ ਆਪ ਨੂੰ ਬਰਬਾਦ ਕਰਦਾ ਪਿਆ ਹੈ। ਅਤੇ ਜੀ ਜੰਤ ਸਭ ਤੁਧ ਉਪਾਏ, ਇੱਕ ਵੇਖ ਪਰਸਨ ਆਇਆ।
ਰੱਬ ਨੇ ਇਹ ਜੀਵ ਜੰਤੂ ਰੱਬ ਨੇ ਬਣਾਏ ਨੇ, ਤਾਂ ਅਸੀਂ ਕਹਾਂਗੇ ਕਿ ਰੱਬ ਸਾਡੇ ਵੱਲ ਵੇਖਦਾ ਨਹੀਂ ਹੈ, ਰੱਬ ਸਾਡੇ ਤੇ ਮਿਹਰਾਂ ਨਹੀਂ ਕਰਦਾ। ਰੱਬ ਦੀਆਂ ਮਿਹਰਾਂ ਤਾਂ ਸਾਡੇ ਜਨਮ ਤੋਂ ਪਹਿਲਾਂ ਸਾਡੇ ਨਾਲ ਚੱਲਦੀਆਂ ਨੇ। ਮਾਤ ਗਰਭ ਮੈਂ ਆਪਨ ਸਿਮਰਨ ਦੇ, ਤੈ ਤੁਮ ਰਾਖਣ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨ ਹਾਰੇ। ਸਮੁੰਦਰ ਦੇ ਵਿੱਚ ਅਸੀਂ ਫਸੇ ਹਾਂ, ਸਾਡੇ ਕੋਲ ਕੋਹਾਂ ਦੂਰ ਤੱਕ ਸਮੁੰਦਰ ਦਾ ਕਿਨਾਰਾ ਨਹੀਂ ਹੈ, ਵਿਚਕਾਰ ਆ। ਕਿਵੇਂ ਕਿਨਾਰਾ ਮਿਲੇਗਾ? ਨਾ ਸਾਡੇ ਕੋਲ ਤਰਨ ਦਾ ਕੋਈ ਹੀਲਾ ਹੈ ਅਤੇ ਨਾ ਹੀ ਸਾਨੂੰ ਤਰਨਾ ਆਉਂਦਾ। ਸਤਿਗੁਰੂ ਕਹਿੰਦੇ ਨੇ ਕਿਵੇਂ ਤਰ ਸਕੇਗਾ? ਡੁੱਬੇਗਾ। ਦੂਸਰਾ ਸਤਿਗੁਰੂ ਕਹਿੰਦੇ ਨੇ ਤੇਰੇ ਆਲੇ ਦੁਆਲੇ ਤਾਂ ਸਮੁੰਦਰ ਦੀ ਅਗਨ ਹੈ, ਅੱਗ ਬਲਦੀ ਪਈ ਹੈ ਤੇਰੇ ਆਲੇ ਦੁਆਲੇ, ਤਾਂ ਕਿਵੇਂ ਰੱਖਿਆ ਹੋ ਸਕਦੀ ਹੈ? ਗੁਰੂ ਰੱਖਿਆ ਕਰੇ ਤਾਂ ਹੋ ਸਕਦੀ ਹੈ। ਜਿਨ੍ਹਾਂ ਨੂੰ ਵਰ ਮਿਲੇ ਨੇ ਕਿ ਮੈਨੂੰ ਕੋਈ ਸਾੜ ਨਹੀਂ ਸਕਦਾ। ਹੋਲਕਾ ਜੀ ਆਪਣੇ ਭਤੀਜੇ ਪ੍ਰਹਿਲਾਦ ਨੂੰ ਅਗਨ ਦੇ ਵਿੱਚ ਲੈ ਕੇ ਬਹਿ ਗਈ ਸੀ। ਹੋਲਕਾ ਕਿਤੇ ਗਈ, ਹੋਲਕਾਂ ਦਾ ਵਰ ਕਿਤੇ ਗਿਆ। ਜਦੋਂ ਰੱਬ ਨੇ ਰੱਖਿਆ ਕਰਨੀ ਹੈ ਨਾ, ਉਹ ਫਿਰ ਤੱਤੀ ਵਾ ਵੀ ਨਹੀਂ ਲੱਗਣ ਦਿੰਦੇ। ਅੱਗ ਦੇ ਵਿੱਚ ਬੈਠੇ ਪ੍ਰਹਿਲਾਦ ਦੀ ਉਸ ਰੱਬ ਨੇ ਕਿਰਪਾ ਕੀਤੀ। ਤਾਂ ਸਤਿਗੁਰੂ ਕਹਿੰਦੇ ਨੇ ਰੱਬ ਦੀ ਅਜ਼ਾਮਤ ਵਰਤਦੀ ਹੈ ਸੱਜਣਾ। ਤਾਂ ਜਦੋਂ ਅਸੀਂ ਗੁਰੂ ਦੇ ਮੁਤਾਬਕ ਚੱਲਦੇ ਹਾਂ, ਲਬ ਲੋਭ ਹੰਕਾਰ ਚੂਕਾ ਸਤਿਗੁਰੂ ਭਲਾ ਪਾਇਆ, ਫਿਰ ਸਾਡਾ ਲਬ ਵੀ ਜਾਂਦਾ ਹੈ, ਲੋਭ ਵੀ ਜਾਂਦਾ ਹੈ, ਹੰਕਾਰ ਵੀ ਜਾਂਦਾ ਹੈ। ਜਦੋਂ ਲੱਭ ਗਿਆ ਸਾਡਾ ਲੋਭ ਗਿਆ। ਲੱਭ ਅਸੀਂ ਹਰ ਇੱਕ ਚੀਜ਼ ਦੀ ਚਾਹਤ ਕਰਦੇ ਹਾਂ। ਲੋਭ ਇਤਨਾ ਹੈ ਕਿ ਉਹਨੂੰ ਹਾਸਲ ਕਰਨਾ ਚਾਹੁੰਦੇ ਹਾਂ। ਜਦੋਂ ਹਾਸਲ ਹੋ ਜਾਂਦੀ ਹੈ, ਹੰਕਾਰ ਇਤਨਾ, ਤਾਂ ਇਹਦਾ ਹੰਕਾਰ ਦਾ ਕੋਈ ਲੇਵਲ ਨਹੀਂ ਸਾਡਾ, ਨਿਤ ਅਪ ਹੁੰਦਾ ਜਾ ਰਿਹਾ ਹੈ। ਕੁਝ ਪ੍ਰਾਪਤੀ ਹੋਈ ਤਾਂ, ਕੁਝ ਦੁਨੀਆ ਦੇ ਵਿੱਚ ਰੁਤਬੇ ਮਿਲੇ ਤਾਂ, ਹਰ ਇੱਕ ਚੀਜ਼ ਦੇ ਵਿੱਚ ਇਹਦਾ ਕ੍ਰੋਧ ਨੇ ਇਹਨੂੰ ਸਿਖਰਾਂ 'ਤੇ ਪਿਆ। ਇਹਦਾ ਤਰਲੇ ਕਰਦਾ ਸੀ, ਤਰਲੇ ਕਰਦੇ ਦੇ ਇਹਦੀ ਝੋਲੀ ਦੇ ਵਿੱਚ ਗੁਰੂ ਨੇ ਦਾਤ ਪਾ ਦਿੱਤੀ। ਹੁਣ ਦਾਤ ਪਈ ਹੈ ਝੋਲੀ ਦੇ ਵਿੱਚ, ਇਹਦੇ ਕੋਲ ਲੱਭ ਵੀ ਆ ਗਿਆ, ਇਹਦੇ ਕੋਲ ਪ੍ਰੇਮ ਮੁਹੱਬਤ ਸਾਰੀ ਆ ਜਾਂਦੀ ਹੈ। ਹੁਣ ਉਹਨਾਂ ਦੇ ਵਿੱਚ ਇਤਨਾ ਖੁੱਭ ਗਿਆ ਇਨਸਾਨ ਤਾਂ ਇਹ ਆਪਣੇ ਆਪ ਨੂੰ ਭੁੱਲ ਗਿਆ।
ਹੁਣ ਜਿੱਥੇ ਵੀ ਇਹ ਜ਼ਿਕਰ ਕਰਦਾ, ਆਪਣੇ ਆਪ ਨੂੰ ਭੁੱਲ ਜਾਣਾ, ਇਨਸਾਨੀਅਤ ਨੂੰ ਭੁੱਲ ਜਾਣਾ। ਇਨਸਾਨੀਅਤ ਨੂੰ ਭੁੱਲ ਗਿਆ ਹੈ, ਬਸ ਆਪਣੇ ਫੋਕੇ ਤਨ ਦਾ, ਇਹਦਾ ਫੋਕੇ ਰੁਤਬਿਆਂ ਦਾ, ਫੋਕੀ ਮਾਇਆ ਦਾ ਹੰਕਾਰ ਕਰਦਾ ਪਿਆ, ਆ ਵੀ ਮੇਰਾ, ਆ ਵੀ ਮੇਰਾ। ਸਤਿਗੁਰੂ ਕਹਿੰਦੇ ਭਾਈ ਇਹ ਜਦੋਂ ਦੁਨੀਆ ਤੇ ਆਇਆ ਸੀ ਤਾਂ ਖਾਲੀ ਹੱਥ ਆਇਆ, ਇਹ ਬਾਅਦ ਦੇ ਵਿੱਚ ਤੇਰੇ ਭਾਗਾਂ ਦੇ ਵਿੱਚ ਹੋਈ ਹੈ ਕੁਝ ਕੁਝ ਤੂੰ ਹਾਸਲ ਕੀਤੀ ਹੈ। ਰੱਬ ਦੀ ਰਜ਼ਾ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿਲਦਾ। ਕਈ ਐਦਾਂ ਦੇ ਸੀ ਵੱਡੀ ਵੱਡੀ ਰਿਆਸਤਾਂ ਦੇ ਮਾਲਕ ਅਤੇ ਉਹਨਾਂ ਨੂੰ ਦਰ ਦਰ ਦੀਆਂ ਠੋਕਰਾਂ ਖਾਣੀਆਂ ਪਈਆਂ। ਇੱਥੇ ਇਹ ਨਹੀਂ ਹੈ ਕਿ ਅਸੀਂ ਕਿਸ ਰਿਆਸਤ ਦੇ ਵਿੱਚ ਪੈਦਾ ਹੋਏ ਹਾਂ, ਆਨੰਦ ਹੀ ਲਵਾਂਗੇ ਮਾਇਆ ਦਾ, ਰੁਤਬਿਆਂ ਦਾ ਆਨੰਦ ਲਵਾਂਗੇ, ਤਾਂ ਰੱਬ ਤੈਅ ਕਰਦਾ ਆਨੰਦ ਲੈਣਾ ਜਾਂ ਨਹੀਂ ਲੈਣਾ, ਉਹ ਸੁੱਖ ਸਹੂਲਤਾਂ ਹੰਢਾਉਣੀਆਂ ਜਾਂ ਨਹੀਂ ਹੰਢਾਉਣੀਆਂ, ਇਹ ਸਾਡੇ 'ਤੇ ਨਿਰਭਰ ਨਹੀਂ ਹੈ। ਅਸੀਂ ਤਾਂ ਰੱਬ ਦਾ ਸ਼ੁਕਰਾਨਾ ਕਰ ਸਕਦੇ ਹਾਂ, ਰੱਬ ਦਾ ਧੰਨਵਾਦ ਕਰ ਸਕਦੇ ਹਾਂ, ਬਸ ਇਤਨਾ ਕਿ ਇਹਦੇ ਹੱਥ ਦੇ ਵਿੱਚ ਇਨਸਾਨ ਦੇ, ਉਹ ਕਰ ਭਾਵੇਂ ਨਾ ਕਰ, ਉਹ ਵੀ ਰੱਬ ਨੇ ਤੈਨੂੰ ਅਥਾਰਟੀ ਦਿੱਤੀ ਹੈ। ਕਰੇਗਾ ਭਲਾ ਹੋਵੇਗਾ, ਨਹੀਂ ਕਰੇਗਾ ਤਾਂ ਫਿਰ ਲਾਜ਼ਮੀ ਹੈ ਅਸੀਂ ਜੋ ਆਪਣਾ ਰਸਤਾ ਚੁਣਦੇ ਹਾਂ, ਦੁੱਖਾਂ ਤੋਂ ਸਿਵਾਏ ਕੁਝ ਨਹੀਂ ਪੱਲੇ ਪੈਂਦਾ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਕਿ ਜਦੋਂ ਇਹ ਚੁੱਕਦਾ ਹੈ ਨਾ, ਲੋਭ ਚੁੱਕਿਆ ਗਿਆ, ਲਭ ਚੁੱਕਿਆ ਗਿਆ, ਹੰਕਾਰ ਚੁੱਕਿਆ ਗਿਆ, ਭਾਵ ਕਿ ਕੰਟਰੋਲ ਦੇ ਵਿੱਚ ਹੋ ਗਏ, ਸਤਿਗੁਰੂ ਭਲਾ ਪਾਇਆ। ਇਹ ਭਲਾ ਕਿਹਨੇ ਕੀਤਾ? ਗੁਰੂ ਨੇ ਕੀਤਾ। ਕਿਉਂਕਿ ਦੁਨੀਆਦਾਰ ਜਿਹੜੀ ਹੈ ਨਾ, ਭਾਵੇਂ ਜਿਹੜੇ ਮਰਜ਼ੀ ਲੈਵਲ 'ਤੇ ਅਸੀਂ ਹਾਂ, ਭਾਵੇਂ ਕੋਈ ਸਾਡੇ ਤੋਂ ਛੋਟਾ ਹੈ, ਭਾਵੇਂ ਸਾਡੇ ਤੋਂ ਕੋਈ ਵੱਡਾ ਹੈ, ਅਸੀਂ ਹਰ ਇੱਕ ਨੂੰ ਨੀਵਾਂ ਦਿਖਾਉਣਾ ਚਾਹੁੰਦੇ ਹਾਂ। ਹੰਕਾਰ ਦਾ ਲੈਵਲ ਇਤਨਾ ਹੁੰਦਾ ਹੈ, ਜਿੱਥੇ ਤੱਕ ਸਾਡਾ ਲੈਵਲ ਨਹੀਂ ਹੈ, ਅਸੀਂ ਉੱਥੇ ਤੱਕ ਵੀ ਹੰਬਲਾ ਮਾਰਦੇ ਹਾਂ ਕਿ ਮੈਂ ਇਹਦੀ ਇਹਨੂੰ ਜਿਵੇਂ ਮਰਜ਼ੀ ਕਰੇ ਇਹਨੂੰ ਨੀਵਾਂ ਲੈ ਕੇ ਆਵਾਂ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਹੰਕਾਰ ਦਾ ਲੈਵਲ ਤੇਰੇ ਇਤਨਾ ਹੋ ਗਿਆ, ਉਹਨੂੰ ਲੈਵਲ ਦੇ ਵਿੱਚ ਲੈ ਕੇ ਆ। ਹੰਕਾਰ ਖਤਮ ਨਹੀਂ ਹੋਣਾ ਤੇ ਨਾ ਅੱਜ ਤੱਕ ਕਿਸੇ ਤੋਂ ਹੋਇਆ, ਇਹ ਕੰਟਰੋਲ ਦੇ ਵਿੱਚ ਕਰਨਾ ਹੈ। ਜਦੋਂ ਕੰਟਰੋਲ ਦੇ ਵਿੱਚ ਕਰੇਗਾ, ਸਤਿਗੁਰੂ ਕਹਿੰਦੇ ਨੇ ਸਤਿਗੁਰੂ ਭਲਾ ਪਾਇਆ, ਫਿਰ ਤੂੰ ਭਲਾ ਲੱਗੇਗਾ ਗੁਰੂ ਨੂੰ, ਗੁਰੂ ਨੂੰ ਚੰਗਾ ਲੱਗੇਗਾ। ਕਹੇ ਨਾਨਕ ਜਿਸ ਨੂੰ ਆਪ ਤੁਠਾ ਤੈਨੇ ਅੰਮ੍ਰਿਤ ਗੁਰ ਤੇ ਪਾਇਆ। ਹੁਣ ਜਿਹਤੇ ਗੁਰੂ ਜੀ ਤੁਰਠਦੇ ਨੇ ਉਹਨੂੰ ਅੰਮ੍ਰਿਤ ਦੀ ਦਾਤ ਮਿਲਦੀ ਹੈ। ਅੰਮ੍ਰਿਤ ਦਾ ਭਾਵ ਸਾਡੇ ਅੰਦਰ ਦਾ ਸਕੂਨ, ਅੰਮ੍ਰਿਤ ਦਾ ਭਾਵ ਤੰਦਰੁਸਤ ਸਰੀਰ, ਅੰਮ੍ਰਿਤ ਦਾ ਭਾਵ ਜੋ ਅਸੀਂ ਹਰ ਇੱਕ ਚੀਜ਼ ਲੋਚਦੇ ਹਾਂ ਸਾਡੀ ਝੋਲੀ ਦੇ ਵਿੱਚ ਪੈਂਦੀ ਹੈ। ਅੱਜ ਪੈ ਜੇ, ਕੱਲ੍ਹ ਪੈ ਜੇ, ਪਰ ਪਰਮਾਤਮਾ ਜੀ ਪਾਉਂਦੇ ਜ਼ਰੂਰ ਨੇ। ਇਹ ਅੰਮ੍ਰਿਤ ਹੀ ਹੈ। ਇਹ ਅੰਮ੍ਰਿਤ ਜਦੋਂ ਸਤਿਗੁਰੂ ਤੁੱਠੇ ਨੇ, ਤਰੁੱਠੇ ਨੇ, ਤਾਂ ਫਿਰ ਸਾਡੇ ਵਾਰੇ ਨਿਆਰੇ ਹੁੰਦੇ ਨੇ। ਵਾਰੇ ਨਿਆਣ ਦਾ ਹੋਣ ਦਾ ਭਾਵ ਹੀ ਅੰਮ੍ਰਿਤ ਨੂੰ ਪਾਉਣਾ ਹੈ। ਚੰਗੇ ਭਾਗ ਨੇ ਜਿਨ੍ਹਾਂ ਨੇ ਅੰਮ੍ਰਿਤ ਨੂੰ ਪਾਇਆ ਹੈ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।